ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਮੁੱਦਾ ਤਾਂ ਭਾਈ ਅਮ੍ਰਿਤਪਾਲ ਸਿੰਘ ਵਾਲਾ, ਪਰ ਇਹਨੂੰ ਸੁਣਨਾ ਬੜਾ ਧਿਆਨ ਦੇ ਨਾਲ, ਵੀਡੀਓ ਨੂੰ ਸਕਿੱਪ ਨਾ ਕਰਿਓ। ਤੁਹਾਨੂੰ ਸਭ ਨੂੰ ਸਾਰਾ ਕੁਝ ਪਤਾ, ਭਾਈ ਅਮ੍ਰਿਤਪਾਲ ਸਿੰਘ ਐਮਪੀ ਬਣਿਆ, ਐਮਪੀ ਬਣਨ ਤੋਂ ਬਾਅਦ ਵੀ ਜਿਹੜਾ ਅੱਜ ਉਹਦੇ ਨਾਲ ਧੱਕਾ ਹੋ ਰਿਹਾ ਸਰੇਆਮ, ਲੋਕਤੰਤਰ ਦਾ ਜਿੱਥੇ ਘਾਣ ਹੋ ਰਿਹਾ, ਜਿੱਥੇ ਡੈਮੋਕ੍ਰੇਸੀ ਢੱਡਰੀਆਂ ਨਾਲ ਪਿੱਟਦਾ ਹੁੰਦਾ ਸੀ ਜੀ, ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਆ, ਅੱਜ ਡੈਮੋਕ੍ਰੇਸੀ ਦਾ ਜਿਹੜਾ ਮੈਂ ਕਹਿ ਦੂੰਗਾ ਕਿ ਜਲੂਸ ਕੱਢ ਕੇ ਰੱਖ ਦਿੱਤਾ ਭਗਵੰਤ ਮਾਨ ਦੀ ਸਰਕਾਰ ਨੇ। ਹੁਣ ਕਈ ਬੁੱਧੀਜੀਵੀ ਇਹ ਗੱਲ ਕਹਿੰਦੇ ਨੇ ਕਿ ਇੰਜੀਨੀਅਰ ਰਸ਼ੀਦ ਜਿਹੜਾ ਬਾਰਾਮੂਲਾ ਤੋਂ ਜਿਹੜਾ ਮੁਸਲਮਾਨ ਆ, ਚੋਣ ਲੜਿਆ ਸੀ ਤੇ ਉਹਨੂੰ ਜਿਹੜਾ ਦਿੱਲੀ ਹਾਈ ਕੋਰਟ ਵੱਲੋਂ ਜਿਹੜੀ 2 ਦਿਨ ਦੀ ਕਸਟਡੀ ਸੈਸ਼ਨ ਦੇ ਵਿੱਚ 11 ਤੇ 13 ਫਰਵਰੀ ਜਾਣ ਦੀ ਇਜਾਜ਼ਤ ਦੇ ਦਿੱਤੀ, ਕਿਉਂਕਿ ਉਹਦਾ ਇੱਕ ਸੰਵਿਧਾਨਕ ਹੱਕ ਆ, ਲੋਕਾਂ ਵੱਲੋਂ ਜਿਹੜਾ ਐਮਪੀ ਚੁਣਿਆ ਗਿਆ ਸੀ। ਇਸ ਤਰ੍ਹਾਂ ਹੀ ਪੰਜਾਬ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜਾ ਖਡੂਰ ਸਾਹਿਬ ਵਾਸੀਆਂ ਨੇ ਐਮਪੀ ਚੁਣਿਆ ਤੇ ਪਰ ਮੈਂ ਤੁਹਾਨੂੰ ਕਿਹਾ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜਾ ਹਾਈ ਕੋਰਟ ਵੱਲੋਂ ਜਿਹੜੀ ਉਹ ਰਾਹਤ ਮਿਲਣ ਦੀ ਜਿਹੜੀ ਵੱਡੀ ਆਸ ਆ, ਉਹ ਅੱਜ ਵੀ ਆ ਤੇ ਉਹ ਕੱਲ੍ਹ ਵੀ ਰਹੂਗੀ। ਫਿਲਹਾਲ ਦੇਖਦੇ ਹਾਂ ਕਿ ਇਹ ਆਸ ਕਿਤੇ ਆਸ ਦੇ ਵਿੱਚ ਤਾਂ ਨਹੀਂ ਰਹਿੰਦੀ ਜਾਂ ਫਿਰ ਸਿੱਖਾਂ ਨੂੰ ਇੱਕ ਮੈਂ ਕਹਿ ਦੂੰਗਾ ਕਿ ਨਿਆਂ ਮਿਲੂਗਾ। ਵੈਸੇ ਸਾਨੂੰ 40-41 ਵਰ੍ਹੇ ਹੋ ਗਏ 84 ਦੇ ਨੂੰ ਉਡੀਕਦਿਆਂ ਨੂੰ, ਸਿੱਖਾਂ ਨੂੰ ਜੋ ਨਿਆਂ ਮਿਲਿਆ ਉਹ ਤੁਹਾਡੇ ਸਾਹਮਣੇ ਆ। ਦੂਸਰੇ ਪਾਸੇ ਆਪਾਂ ਗੱਲ ਕਰਦੇ ਹਾਂ ਭਗਵੰਤ ਮਾਨ ਦੀ। ਹੁਣ ਕਈ ਬੁੱਧੀਜੀਵੀ ਇਹ ਗੱਲ ਕਹਿੰਦੇ ਆ ਕਿ ਇਹ ਵੋਟਾਂ ਤਾਂ ਸਾਰੀ ਸਿੱਖ ਕੌਮ ਨੇ ਪਾਈਆਂ ਤੇ ਕਹਿੰਦੇ ਅਸੀਂ ਵੀ ਪਾਈਆਂ ਨੇ। ਮੈਂ ਕਿਹਾ ਫਿਰ ਕੀ ਗੱਲ ਆ? ਕਹਿੰਦੇ ਜਿਹੜੀ ਇਹਦੀ ਸੋਚ ਆ ਭਗਵੰਤ ਮਾਨ ਦੀ, ਜਿਹੜੀ ਇਹਦੀ ਵਿਚਾਰਧਾਰਾ, ਉਹ ਕਾਮਰੇਡੀ ਵਿਚਾਰਧਾਰਾ। ਕਹਿੰਦੇ ਕਾਮਰੇਡ ਹਰਕ੍ਰਿਸ਼ਨ ਸੁਰਜੀਤ ਨੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰਾਇਆ ਤੇ ਹੋਰ ਵੀ ਬੜੀਆਂ ਇਹਨਾਂ ਨੇ ਜਦੋਂ ਟੌਟੀਆਂ ਕੀਤੀਆਂ ਨੇ, ਕਹਿੰਦੇ ਸਿੱਖ ਕੌਮ ਨੂੰ ਬੜਾ ਨੁਕਸਾਨ ਪਹੁੰਚਾਉਣ ਦੇ ਵਿੱਚ ਕਹਿੰਦੇ ਕਾਮਰੇਡ ਲਾਣਾ ਸਭ ਤੋਂ ਅੱਗੇ ਸੀ।
ਕਹਿੰਦੇ ਭਗਵੰਤ ਮਾਨ ਦੀ ਸੋਚ ਜਿਹੜੀ ਉਹ ਹੈਗੀ ਆ ਕਾਮਰੇਡੀ। ਕਹਿੰਦੇ ਭਾਈ ਅਮ੍ਰਿਤਪਾਲ ਸਿੰਘ ਨੂੰ 2027 ਤੱਕ ਕਹਿੰਦੇ ਭੁੱਲ ਜਾਓ ਕਿ ਭਾਈ ਅਮ੍ਰਿਤਪਾਲ ਨੂੰ ਭਗਵੰਤ ਮਾਨ ਛੱਡ ਦਊਗਾ, ਜਿੰਨਾ ਚਿਰ ਇਹਦੀ ਸਰਕਾਰ ਆ। ਕਹਿੰਦੇ ਐ ਨਹੀਂ ਪਤਾ ਕਿ ਕਿਹਨੂੰ ਇਹ ਖੁਸ਼ ਕਰਨਾ ਚਾਹੁੰਦਾ, ਕੀ ਇਹਦੇ ਮਨਸੂਬੇ ਨੇ ਜਾਂ ਕਿਉਂ ਨੌਜਵਾਨੀ ਨੂੰ, ਪੰਜਾਬ ਦੀ ਨੂੰ, ਜੋ ਐਮਪੀ ਆ, ਖੁਦ ਆਪ ਐਮਐਲਏ ਨਹੀਂ ਹੁੰਦਾ ਸੀ, ਬਾਬਾ ਗੁਰਬਖਸ਼ ਸਿੰਘ ਕੋਲ, ਬਾਬਾ ਸੂਰਤ ਸਿੰਘ ਕੋਲ ਜਾ ਕੇ ਕਹਿੰਦਾ ਹੁੰਦਾ ਸੀ ਕਿ ਮੈਂ ਬੰਦੀ ਸਿੰਘ ਆ, ਛੁਡਾਊਂਗਾ, ਸਾਡੀ ਸਰਕਾਰ ਆਉਣ ਦੇ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਰਵਿੰਦ ਕੇਜਰੀਵਾਲ ਨੇ ਵੀ ਇਹ ਗੱਲ ਕਹੀ ਸੀ ਕਿ 24 ਘੰਟਿਆਂ ਦੇ ਵਿੱਚ ਬੇਅਦਬੀ ਦਾ ਇਨਸਾਫ ਮਿਲ ਜੂਗਾ। ਜਾਣੀ ਕਿ ਸਾਰੇ ਝੂਠੇ ਲਾਰੇ ਲਾ ਕੇ ਇੱਕ ਲੋਕ ਵੀ ਅੱਕੇ ਪਏ ਸੀ ਕਾਂਗਰਸ ਸਰਕਾਰ ਤੋਂ ਤੇ ਅਕਾਲੀਆਂ ਤੋਂ, ਕਿਉਂਕਿ ਇਹਨਾਂ ਨੇ ਚੱਜ ਦਾ ਕੰਮ ਕੀਤਾ ਹੁੰਦਾ ਤਾਂ ਲੋਕ ਮੈਨੂੰ ਲੱਗਦਾ ਕਿ ਨਵਾਂ ਬੀਜ ਨਾ ਬੀਜਦੇ। ਹੁਣ ਲੋਕਾਂ ਨੂੰ ਬੀਜ ਤਾਂ ਬੀਜਣਾ ਪੈ ਗਿਆ, ਪਰ ਹੁਣ ਕੰਡੇ ਵੀ ਜਿਹੜੇ ਆ ਉਹ ਵੀ ਆਪਣੇ ਹੱਥਾਂ ਦੇ ਰਾਹੀਂ ਜਿਹੜੇ ਪੈਰਾਂ ਦੇ ਵਿੱਚੋਂ ਕੱਢ ਰਹੇ ਨੇ। ਮੇਰਾ ਕਹਿਣ ਦਾ ਭਾਵ ਆ, ਇੱਥੇ ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ, ਨਾ ਕਿਸੇ ਪਾਰਟੀ ਦਾ ਮੈਂਬਰ ਆ ਤੇ ਨਾ ਹੀ ਕਿਸੇ ਪਾਰਟੀ ਦਾ ਆਪਾਂ ਅੱਜ ਤੱਕ ਬਣਨਾ ਜ਼ਿੰਦਗੀ ਦੇ ਵਿੱਚ। ਗੱਲ ਭਗਵੰਤ ਮਾਨ ਦੀ ਇਹ ਹੈ ਕਿ ਭਗਵੰਤ ਮਾਨ ਅਮ੍ਰਿਤਪਾਲ ਸਿੰਘ ਨੂੰ ਨਹੀਂ ਛੱਡੇਗਾ। ਕੋਰਟ ਦੇ ਵਿੱਚ ਕਹਿੰਦੇ ਦਲੀਲਾਂ ਰੱਖੀਆਂ ਜਾ ਰਹੀਆਂ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵੱਲੋਂ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਮੈਂਬਰਸ਼ਿਪ ਆ ਉਹ ਰੱਦ ਕੀਤੀ ਜਾਵੇ। ਭਗਵੰਤ ਮਾਨ ਨੂੰ ਆਇਆ ਕਿ ਸਾਡਾ ਐਮਪੀ ਉੱਥੋਂ ਲੋਕ ਜਿਤਾ ਦੇਣ, ਅਕਾਲੀ ਦਲ ਨੂੰ ਆਇਆ ਕਿ ਸਾਡਾ ਐਮਪੀ ਜਿਤਾ ਦੇਣ। ਹਰ ਇੱਕ ਨੂੰ ਆ ਕਿ ਸਾਡਾ ਜੇ ਅਮ੍ਰਿਤਪਾਲ ਸਿੰਘ ਦੀ ਸੀਟ ਜਾਂਦੀ ਹੈ ਤੇ ਐਮਪੀ ਜਿਤਾ ਦੇਣ। ਮੈਂ ਤੁਹਾਨੂੰ ਇੱਥੇ ਇੱਕ ਹੋਰ ਬੇਨਤੀ ਕਰਦਾ ਕਿ ਖਡੂਰ ਸਾਹਿਬ ਵਾਸੀਓ, ਜੇ ਇਹਨਾਂ ਨੇ ਸੀਟ ਰੱਦ ਕਰਾਉਣ ਦੀ, ਮੈਂਬਰਸ਼ਿਪ ਰੱਦ ਕਰਾਉਣ ਦੀ ਇਹਨਾਂ ਨੇ ਮਿੱਥ ਲਈ ਕੇਂਦਰ ਤੇ ਪੰਜਾਬ ਸਰਕਾਰ ਨੇ, ਤੁਸੀਂ ਦੁਬਾਰੇ ਇਤਿਹਾਸ ਲਿਖ ਦੇਣਾ। ਚਾਹੇ ਅਮ੍ਰਿਤਪਾਲ ਸਿੰਘ ਸੀਟ ਤੋਂ ਖੜ੍ਹਾ ਤੇ ਹੋਣ ਹੀ ਨਹੀਂ ਦਿੰਦੇ, ਉਹਦੇ ਕਾਗਜ਼ ਹੀ ਰੱਦ ਕਰਾਉਣਗੇ। ਜੇ ਉਹਨਾਂ ਦਾ ਕੋਈ ਹੋਰ ਭਰਾ ਬਾਲੀ ਵਾਰਸ ਉੱਥੋਂ ਖੜ੍ਹਾ ਹੁੰਦਾ ਗਾ ਤਾਂ ਤੁਸੀਂ ਨਾਸੀ ਧੂੰਆਂ ਲਿਆ ਦਿਓ ਤੇ 4 ਲੱਖ ਵੋਟਾਂ ਪਈਆਂ ਨੇ, 4 ਦਾ ਦੁੱਗਣਾ ਕਰ ਦਿਓ, 8 ਤੇ 10 ਲੱਖ ਦੇ ਕਰੀਬ ਨਾਲ ਤੁਸੀਂ ਜਿਤਾਇਓ ਬੰਦੇ ਨੂੰ।
ਹੁਣ ਡਰ ਇਹਨਾਂ ਨੂੰ ਕਾਹਦਾ ਸਤਾ ਰਿਹਾ? ਕੋਈ ਤਾਂ ਕਹਿੰਦਾ ਕਿ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਆ, ਉਹ ਗਰਮ ਵਿਚਾਰ ਆ ਜੀ, ਉਹ ਗਰਮ ਦਲੀ ਆ। ਇਹ ਤੇ ਗਰਮ ਵਿਚਾਰ ਤੇ ਨਰਮ ਵਿਚਾਰ ਦਾ ਕੀ ਉਹ ਆ? ਸਾਡੀ ਗੁਰਬਾਣੀ ਕਹਿੰਦੇ ਆ, ਗੁਰੂ ਨਾਨਕ ਦੇਵ ਜੀ ਕਹਿੰਦੇ ਆ, ਜੇ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੁਰਿਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਇਸ ਤੋਂ ਵੱਧ ਤਿੱਖਾ ਕੌਣ ਬੋਲ ਸਕਦਾ? ਗੁਰੂ ਨਾਨਕ ਦੇਵ ਸਾਹਿਬ ਤੋਂ ਤਿੱਖਾ ਕੌਣ ਬੋਲੂ ਤੇ ਕਿਹੜਾ ਬੋਲ ਸਕਦਾ? ਮਾਈ ਦਾ ਲਾਲ ਕੋਈ ਜੰਮਿਆਗਾ? ਅੱਜ ਇਹ ਲੋਕ ਨੇ ਜਿਹੜੇ ਭਗਵੰਤ ਮਾਨ ਵਰਗੇ ਜਾਂ ਅਕਾਲੀ ਬਾਦਲ ਦਲ ਵਰਗੇ, ਇਹਨਾਂ ਨੇ ਸਾਰਾ ਕੁਝ ਸਿੱਕੇ ਟੰਗਿਆ ਹੋਇਆ ਹੈਗਾ। ਸਿੱਕੇ ਟੰਗ ਕੇ ਇਹਨਾਂ ਨੇ ਸਿੱਖ ਨੌਜਵਾਨਾਂ ਦੇ ਜਜ਼ਬਾਤਾਂ ਦੇ ਨਾਲ ਖੇਲਿਆ ਤੇ ਇਹਨਾਂ ਨੇ ਹੋਲੀ ਵੀ ਖੇਲੀ ਆ ਸਿੱਖਾਂ ਦੇ ਲਹੂ ਦੇ ਨਾਲ। ਭਾਈ ਅਮ੍ਰਿਤਪਾਲ ਸਿੰਘ ਨੂੰ ਜਾਣੀ ਕਿ ਪੂਰਾ ਪੂਰਾ ਸਰਕਾਰ ਆ ਜਿਹੜੀ ਪੰਜਾਬ ਸਰਕਾਰ, ਉਹ ਛੱਡਣਾ ਨਹੀਂ ਚਾਹੁੰਦੀ। ਇਹ ਤੋਂ ਇੱਕ ਵੱਡਾ ਖੁਲਾਸਾ ਹੋਇਆ, ਵੱਡੀ ਅਪਡੇਟ ਆ ਤੁਹਾਡੇ ਨਾਲ ਤਾਂ ਸਾਂਝੀ ਕੀਤੀ ਅੱਜ। ਜੇ ਕੋਈ ਪਰਮਾਤਮਾ ਵੱਲੋਂ ਹੀ, ਕੋਈ ਅਕਾਲ ਪੁਰਖ ਵੱਲੋਂ ਹੀ ਇਹਨਾਂ ਦੀ ਬੁੱਧੀ ਭ੍ਰਿਸ਼ਟ ਹੋ ਗਈ ਜਾਂ ਬੁੱਧੀ ਇਹਨਾਂ ਦੀ ਮਾਰ ਦਿੱਤੀ, ਤਾਂ ਫਿਰ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜੀ ਲੋਕ ਸਭਾ ਸੈਸ਼ਨ ਤੇ ਬੋਲਣ ਦੇ ਵਿੱਚ 2 ਜਾਂ 3 ਦਿਨਾਂ ਦੀ ਪੈਰੋਲ ਦਾ ਜਿਹੜਾ ਸਮਾਂ ਮਿਲ ਸਕਦਾਗਾ, ਮਿਲਣਾ ਚਾਹੀਦਾਗਾ, ਕਿਉਂਕਿ ਸਰਕਾਰਾਂ ਨੂੰ ਵੀ ਚਾਹੀਦਾ ਕਿ ਜਿਹੜਾ ਬੰਦਾ ਨੁਮਾਇੰਦਾ ਜਿੱਤ ਗਿਆ, ਚਾਹੇ ਕਿਸੇ ਮਰਜ਼ੀ ਪਾਰਟੀ ਦਾ, ਚਾਹੇ ਗਰਮ ਆ, ਚਾਹੇ ਨਰਮ ਆ, ਚਾਹੇ ਜੋ ਮਰਜ਼ੀ ਆ, ਉਹਨੂੰ ਇੱਕ ਵਾਰੀ ਬੋਲਣ ਦਾ ਅਧਿਕਾਰ ਤਾਂ ਦਿਓ, ਉਹਨੂੰ ਪਤਾ ਤਾਂ ਲੱਗੇ ਕਿ ਕੀ ਬੋਲਦਾ ਉਹ। ਜਾਂ ਇਹਨਾਂ ਨੂੰ ਇਹ ਆ ਕਿ ਜੇ ਉਹਨੇ ਇੱਕ ਗੱਲ ਰੱਖ ਦਿੱਤੀ ਤਾਂ 27 ਦੇ ਵਿੱਚ ਭਗਵੰਤ ਮਾਨ ਦਾ ਬਿਸਤਰਾ ਗੋਲ ਹੋਊਗਾ। ਇਹ ਤਾਂ ਅੱਜ ਵੀ ਹੋਊਗਾ ਤੇ ਕੱਲ੍ਹ ਵੀ ਹੋਊਗਾ। ਆ ਤੁਸੀਂ ਦੇਖ ਹੀ ਲਿੱਤਾ ਦਿੱਲੀ ਦੇ ਵਿੱਚ ਹੋ ਕੀ ਹਟਿਆ ਹੈਗਾ। ਭਗਵੰਤ ਮਾਨ ਇਹ ਆਪਣੇ ਦਿਲ ਵਿੱਚੋਂ ਕੱਢ ਦੇਵੇ ਜਾਂ ਉਹਨਾਂ ਦੀ ਪਾਰਟੀ ਕੱਢ ਦੇਵੇ ਕਿ 27 ਦੇ ਵਿੱਚੋਂ ਜਿੱਤ ਜਾਣਗੇ, ਜਾਂ ਅਕਾਲੀ ਦਲ ਕੱਢ ਦੇਵੇ ਕਿ 27 ਦੇ ਵਿੱਚੋਂ ਜਿੱਤ ਜਾਣਗੇ। ਤੇ ਇਹ ਤੁਹਾਨੂੰ ਸਭ ਤੋਂ ਵੱਡੀ ਜਿਹੜੀ ਇੱਕ ਅਪਡੇਟ ਦਿੱਤੀ ਆ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇਕੱਠੀਆਂ ਨੇ ਇਸ ਵਕਤ। ਦੇਖੋ, ਬੋਲਚਾਲ ਤਾਂ ਹਰ ਇੱਕ ਪਾਰਟੀ ਦੀ ਜਿਹੜੀ ਇਸ ਸਟੇਜ ਤੇ ਹਰ ਇੱਕ ਪਾਰਟੀ ਨੂੰ ਭੰਡਦੇ ਆ, ਉਹ ਦੂਜੀ ਨੂੰ ਭੰਡਦਾ, ਉਹ ਦੂਜੀ ਨੂੰ ਭੰਡਦੇ ਆ। ਵਿੱਚੋਂ ਸਾਰੇ ਰਲੇ ਮਿਲੇ ਨੇ ਇਹ ਇੱਕ ਦੂਜੇ ਦੇ। ਅੱਜ ਵਿਆਹਾਂ ਤੇ ਜਿਹੜੇ ਤੁਸੀਂ ਵੇਖ ਰਹੇ ਹੋ ਕਿ ਸੁਖਬੀਰ ਬਾਦਲ ਦੀ ਲੜਕੀ ਦਾ ਵਿਆਹ ਹੋਇਆ, ਦੱਸੋ ਕਿਹੜਾ ਕਿਹੜਾ ਕਾਂਗਰਸੀ ਆਗੂ ਨਹੀਂ ਗਿਆ ਉੱਥੇ, ਕਿਹੜਾ ਬੀਜੇਪੀ ਦਾ ਨਹੀਂ ਗਿਆ, ਕਿਹੜਾ ਜਾਂ ਕੋਈ ਹੋਰ ਨਹੀਂ ਗਿਆ।
ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ, ਕੋਈ ਕਿਸੇ ਦੇ ਵਿਆਹ ਤੇ ਸੱਦੇ ਨਾ ਸੱਦੇ, ਪਰ ਸਿੱਖ ਕੌਮ ਨੂੰ ਘੱਟੋ ਘੱਟ ਇਹ ਸਮਝਣ ਦੀ ਜ਼ਰੂਰਤ ਆ ਕਿ ਜਦੋਂ ਇਹ ਆਪਸ ਦੇ ਵਿੱਚ ਇੱਕ ਆ, ਜਿਹਨੂੰ ਇੱਕ ਦੂਜੇ ਨੂੰ ਰੋਜ਼ ਸਟੇਜਾਂ ਤੇ ਗਾਲਾਂ ਕੱਢਦੇ ਆ, ਤੇ ਸਿੱਖਾਂ ਨੂੰ ਕੀ ਮੌਤ ਪੈਂਦੀ ਆ ਇੱਕ ਇਕੱਠੇ ਹੁੰਦਿਆਂ ਨੂੰ? ਸਿਰਫ ਇਹ ਆ ਕਿ ਮੈਂ ਮੇਰੇ ਕੋਲੇ ਹੋਵੇ, ਮੈਂ ਮਾਰ ਦਈਂ ਇਹਨਾਂ ਨੂੰ। ਦੂਜੇ ਨੂੰ ਤਾਂ ਸੰਦੇਸ਼ ਦਿੰਦੇ ਆ ਕਿ ਮਾਇਆ ਮਾੜੀ ਆ, ਮੈਂ ਮਾੜੀ ਆ, ਫਲਾਨਾ ਮਾੜਾ ਗਾ, ਧਮਕਾ ਮਾੜਾ ਗਾ। ਆਪ ਉਹ ਸਾਰਾ ਕੁਝ ਕਰਦੇ ਆ, ਲੋਕਾਂ ਨੂੰ ਸੰਦੇਸ਼ ਦਿੰਦੇ ਆ, ਲੋਕਾਂ ਨੂੰ ਬੁੱਧੂ ਬਣਾਉਂਦੇ ਆ, ਪਰ ਆਪ ਗੁਰਬਾਣੀ ਦੇ ਉਲਟ ਚੱਲਦੇ ਆ ਤੇ ਉਲਟ ਚੱਲ ਕੇ ਸਿੱਖਾਂ ਦਾ ਹੀ ਸਿੱਖ ਨੁਕਸਾਨ ਕਰਦੇ ਆ ਤੇ ਵੈਰੀ ਬਣੇ ਹੋਏ ਨੇ। ਜਿੰਨਾ ਇਹਦਾ ਝੋਲੀ ਚੱਕ ਸਿੱਖਾਂ ਨੇ ਭਾਈ ਅਮ੍ਰਿਤਪਾਲ ਸਿੰਘ ਖਿਲਾਫ ਜ਼ਹਿਰ ਉਗਲਿਆ, ਜੋ ਨਾ ਉਗਲਦੇ ਭਾਈ ਅਮ੍ਰਿਤਪਾਲ ਸਿੰਘ ਨੇ ਕਦੋਂ ਦਾ ਬਾਹਰ ਹੋਣਾ ਸੀ। ਇਹ ਸਟੇਟ ਨੂੰ, ਪੰਜਾਬ ਸਰਕਾਰ ਨੂੰ ਅਤੇ ਹੋਰ ਲੋਕਾਂ ਨੂੰ ਜਿਹੜੇ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਨੇ, ਕੁਝ ਕਿਸਾਨ ਜਥੇਬੰਦੀਆਂ, ਕਾਮਰੇਡ ਲਾਣਾ, ਕਿ ਭਾਈ ਸਾਰਾ ਅਮ੍ਰਿਤਪਾਲ ਸਿੰਘ ਦੇ ਖਿਲਾਫ ਆ। ਇਹ ਨਹੀਂ ਚਾਹੁੰਦੇ ਕਿ ਸਿੱਖ ਸਿੱਖ ਕੌਮ ਦੀ ਗੱਲ ਕਰੇ, ਇਹ ਨਹੀਂ ਚਾਹੁੰਦੇ ਕਿ ਸਿੱਖ ਵੱਧ ਅਧਿਕਾਰਾਂ ਦੀ ਗੱਲ ਕਰੇ, ਇਹ ਨਹੀਂ ਚਾਹੁੰਦੇ ਕਿ ਸਿੱਖ ਕਿਸੇ ਦਾ ਨਸ਼ਾ ਛਡਾਵੇ। ਇਹ ਕਹਿੰਦੇ ਆ ਜੀ ਅਸੀਂ ਆ ਸਭ ਕੁਛ ਤੇ ਸਾਥੋਂ ਬਿਨਾਂ ਕੋਈ ਦੂਜਾ ਇੱਥੇ ਦਿਸੇ ਨਾ ਪੰਜਾਬ ਦੇ ਵਿੱਚ। ਜਿਹੜਾ ਅੱਜ ਹਾਲਾਤ ਪੰਜਾਬ ਦੇ ਹੋਏ ਨੇ ਜਾਂ ਹੋ ਰਹੇ ਨੇ, ਜਿੰਨਾ ਨੁਕਸਾਨ ਸਿੱਖ ਕੌਮ ਦਾ ਹੋਇਆ, ਇਸ ਤੋਂ ਵੱਧ ਕਿਸੇ ਦਾ ਹੋਇਆ? ਤੇ ਫਿਰ ਕਹਿੰਦੇ ਆ ਜੀ 93% ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ। ਸਿੱਖ ਇਕੱਲੀਆਂ ਕੁਰਬਾਨੀਆਂ ਦੇਣ ਪਿੱਛੇ ਰਹਿ ਗਏ? ਅੱਜ ਵੀ ਸਿੱਖ ਬਹੁਤ ਇਹੋ ਜਿਹੇ ਨੇ ਝੋਲੀ ਚੱਕ ਗੱਦਾਰ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਇਹ ਤੁਸੀਂ ਕੀ ਇਤਫਾਕ ਰੱਖਦੇ ਹੋ ਇਹਨਾਂ ਗੱਲਾਂ ਦੇ ਨਾਲ, ਮੈਨੂੰ ਨਹੀਂ ਪਤਾ। ਤੁਸੀਂ ਆਪਣੇ ਵਿਚਾਰ ਜਿਹੜੇ ਜ਼ਰੂਰ ਸਾਂਝਾ ਕਰਿਆ ਕਰੋ, ਵੀਡੀਓ ਨੂੰ ਜ਼ਰੂਰ ਵਾਇਰਲ ਕਰਿਆ ਕਰੋ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ, ਤਾਂ ਕਿ ਜਿਹੜੀ ਅਸੀਂ ਗੱਲ ਕਹਿਣੇ ਆ ਕਿ ਹੋ ਸਕਦਾ ਉਹਦੇ ਵਿੱਚ, ਮੈਂ ਨਹੀਂ ਕਹਿੰਦਾ ਕਿ ਤੁਸੀਂ ਮੇਰੀਆਂ ਹਰ ਇੱਕ ਗੱਲ ਦੇ ਨਾਲ ਸਹਿਮਤ ਹੋਵੋ, ਪਰ ਹਰ ਇੱਕ ਦੇ ਆਪਣੋ ਆਪਣੇ ਵਿਚਾਰ ਹੁੰਦੇ ਆ। ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਪੇਸ਼ ਕਰਿਆ ਕਰੋ, ਲਿਖਿਆ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।